Special surprise cordon and search operation ਕੀਤਾ ਸੀ, ਜਿਹੜਾ ਕਿ ਚਾਰ ਜਗ੍ਹਾ ਦੇ ਉੱਤੇ ਚੱਲ ਰਿਹਾ ਹੈਗਾ ਇਸ ਵੇਲੇ। ਇਹਦੇ ਵਿੱਚੋਂ ਇੱਕ ਸਾਈਟ ਇਹ ਸੀਗੀ ਜਿੱਥੇ ਅਸੀਂ ਆਪ ਕਰ ਰਹੇ ਹੈਗੇ, ਬਾਕੀ ਜਗ੍ਹਾ ਦੇ ਉੱਤੇ ਵੀ ਆਫੀਸਰ ਲੱਗੇ ਹੋਏ ਨੇ ਔਰ ਚੱਲ ਰਿਹਾ ਹਾਲੇ ਆਪਰੇਸ਼ਨ, ਮਤਲਬ
ਕਿਹੜੀ ਕਿਹੜੀ ਜਗ੍ਹਾ ਦੇ ਵਿੱਚ ਜਿਹੜਾ ਆਪਰੇਸ਼ਨ ਚੱਲ ਰਿਹਾ ਸਰ?
ਇਹ ਕਾਜ਼ੀ ਮੰਡੀ ਦੇ ਡਿਫਰੈਂਟ ਪਾਰਟਸ ਨੇ ਜੀ, ਜਿੱਥੇ ਕੰਪਲੀਟ ਕਾਜ਼ੀ ਮੰਡੀ ਦੇ ਵਿੱਚ ਹੀ ਚੱਲ ਰਿਹਾ ਹੈਗਾ।
ਚਾਰ ਸੈਗਮੈਂਟ?
ਹਾਂ, ਚਾਰ ਸੈਗਮੈਂਟ ਬਣਾਏ ਹੋਏ, ਉਹਨਾਂ ਦੇ ਵਿੱਚ ਚੱਲ ਰਿਹਾ ਹੈ।
ਕੋਈ ਇਤਰਾਜ਼ਯੋਗ ਸਮਾਨ ਤਾਂ ਨਹੀਂ ਮਿਲਿਆ ਚੈਕਿੰਗ?
ਉਹ ਹੁਣ ਕੰਪਲੀਟ ਹੋਣ ਤੇ ਪਤਾ ਲੱਗੇਗਾ।
ਜਿਨ੍ਹਾਂ ਦੇ ਉੱਤੇ ਐਨਡੀਪੀਐਸ ਦੇ ਪਰਚੇ, ਉਹਨਾਂ ਦੀ ਚੈਕਿੰਗ ਕੀਤੀ ਘਰ ਦੀ ਜਾਂ ਆਮ?
ਜਿਹੜੇ ਸਾਡੇ ਲਿਸਟਡ ਹੈਗੇ ਆ ਜੀ, ਜਿਹੜੇ ਆਲਰੇਡੀ ਸਾਡੇ ਕੋਲ ਲਿਸਟ ਹੈਗੀ, ਉਹਨਾਂ ਦੇ ਉੱਤੇ।
ਹੁਣ ਤੱਕ ਕਿੰਨੀ ਫੋਰਸ ਲਗਾਈ ਗਈ ਹੈ ਟੋਟਲ? ਅੱਜ ਕਾਜੀ ਮੰਡੀ ਸਾਹਿਬ ਚਾਰੋਂ ਪਾਸੇ ਛਾਉਣੀ ਬਣਾ ਦਿੱਤਾ ਗਿਆ।
ਇਹ ਕੁੱਲ ਮਿਲਾ ਕੇ ਸਾਡੇ 80 ਦੇ ਕਰੀਬ ਜਵਾਨ ਲੱਗੇ ਹੋਏ ਆ ਜੀ ਤੇ 12 ਆਫੀਸਰ ਲੱਗੇ ਹੋਏ ਨੇ।
ਸਿਰਫ ਕਾਜੀ ਮੰਡੀ ਦੇ ਵਿੱਚ ਸਰ?
ਹਾਂਜੀ, ਅੱਜ ਕਾਜੀ ਮੰਡੀ 'ਚ।
ਸਰ, ਕਿੰਨੇ ਕੋਈ ਫੜਿਆ ਗਿਆ ਵਾ ਮੌਕੇ ਤੋਂ?
ਇਹ ਹੁਣ ਕੰਪਲੀਟ ਹੋਣ ਤੇ ਪਤਾ ਲੱਗੇਗਾ, ਹਾਲੇ ਤਾਂ ਚੱਲ ਰਿਹਾ, it's in process. Special surprise cordon and search operation ਕੀਤਾ ਸੀ, ਜਿਹੜਾ ਕਿ ਚਾਰ ਜਗ੍ਹਾ ਦੇ ਉੱਤੇ ਚੱਲ ਰਿਹਾ ਹੈਗਾ ਇਸ ਵੇਲੇ। ਇਹਦੇ ਵਿੱਚੋਂ ਇੱਕ ਸਾਈਟ ਇਹ ਸੀਗੀ ਜਿੱਥੇ ਅਸੀਂ ਆਪ ਕਰ ਰਹੇ ਹੈਗੇ, ਬਾਕੀ ਜਗ੍ਹਾ ਦੇ ਉੱਤੇ ਵੀ ਆਫੀਸਰ ਲੱਗੇ ਹੋਏ ਨੇ ਔਰ ਚੱਲ ਰਿਹਾ ਹਾਲੇ ਆਪਰੇਸ਼ਨ, ਮਤਲਬ
ਕਿਹੜੀ ਕਿਹੜੀ ਜਗ੍ਹਾ ਦੇ ਵਿੱਚ ਜਿਹੜਾ ਆਪਰੇਸ਼ਨ ਚੱਲ ਰਿਹਾ ਸਰ?
ਇਹ ਕਾਜ਼ੀ ਮੰਡੀ ਦੇ ਡਿਫਰੈਂਟ ਪਾਰਟਸ ਨੇ ਜੀ, ਜਿੱਥੇ ਕੰਪਲੀਟ ਕਾਜ਼ੀ ਮੰਡੀ ਦੇ ਵਿੱਚ ਹੀ ਚੱਲ ਰਿਹਾ ਹੈਗਾ।
ਚਾਰ ਸੈਗਮੈਂਟ?
ਹਾਂ, ਚਾਰ ਸੈਗਮੈਂਟ ਬਣਾਏ ਹੋਏ, ਉਹਨਾਂ ਦੇ ਵਿੱਚ ਚੱਲ ਰਿਹਾ ਹੈ।
ਕੋਈ ਇਤਰਾਜ਼ਯੋਗ ਸਮਾਨ ਤਾਂ ਨਹੀਂ ਮਿਲਿਆ ਚੈਕਿੰਗ?
ਉਹ ਹੁਣ ਕੰਪਲੀਟ ਹੋਣ ਤੇ ਪਤਾ ਲੱਗੇਗਾ।
ਜਿਨ੍ਹਾਂ ਦੇ ਉੱਤੇ ਐਨਡੀਪੀਐਸ ਦੇ ਪਰਚੇ, ਉਹਨਾਂ ਦੀ ਚੈਕਿੰਗ ਕੀਤੀ ਘਰ ਦੀ ਜਾਂ ਆਮ?
ਜਿਹੜੇ ਸਾਡੇ ਲਿਸਟਡ ਹੈਗੇ ਆ ਜੀ, ਜਿਹੜੇ ਆਲਰੇਡੀ ਸਾਡੇ ਕੋਲ ਲਿਸਟ ਹੈਗੀ, ਉਹਨਾਂ ਦੇ ਉੱਤੇ।
ਹੁਣ ਤੱਕ ਕਿੰਨੀ ਫੋਰਸ ਲਗਾਈ ਗਈ ਹੈ ਟੋਟਲ? ਅੱਜ ਕਾਜੀ ਮੰਡੀ ਸਾਹਿਬ ਚਾਰੋਂ ਪਾਸੇ ਛਾਉਣੀ ਬਣਾ ਦਿੱਤਾ ਗਿਆ।
ਇਹ ਕੁੱਲ ਮਿਲਾ ਕੇ ਸਾਡੇ 80 ਦੇ ਕਰੀਬ ਜਵਾਨ ਲੱਗੇ ਹੋਏ ਆ ਜੀ ਤੇ 12 ਆਫੀਸਰ ਲੱਗੇ ਹੋਏ ਨੇ।
ਸਿਰਫ ਕਾਜੀ ਮੰਡੀ ਦੇ ਵਿੱਚ ਸਰ?
ਹਾਂਜੀ, ਅੱਜ ਕਾਜੀ ਮੰਡੀ 'ਚ।
ਸਰ, ਕਿੰਨੇ ਕੋਈ ਫੜਿਆ ਗਿਆ ਵਾ ਮੌਕੇ ਤੋਂ?
ਇਹ ਹੁਣ ਕੰਪਲੀਟ ਹੋਣ ਤੇ ਪਤਾ ਲੱਗੇਗਾ, ਹਾਲੇ ਤਾਂ ਚੱਲ ਰਿਹਾ, it's in process. Special surprise cordon and search operation ਕੀਤਾ ਸੀ, ਜਿਹੜਾ ਕਿ ਚਾਰ ਜਗ੍ਹਾ ਦੇ ਉੱਤੇ ਚੱਲ ਰਿਹਾ ਹੈਗਾ ਇਸ ਵੇਲੇ। ਇਹਦੇ ਵਿੱਚੋਂ ਇੱਕ ਸਾਈਟ ਇਹ ਸੀਗੀ ਜਿੱਥੇ ਅਸੀਂ ਆਪ ਕਰ ਰਹੇ ਹੈਗੇ, ਬਾਕੀ ਜਗ੍ਹਾ ਦੇ ਉੱਤੇ ਵੀ ਆਫੀਸਰ ਲੱਗੇ ਹੋਏ ਨੇ ਔਰ ਚੱਲ ਰਿਹਾ ਹਾਲੇ ਆਪਰੇਸ਼ਨ, ਮਤਲਬ
ਕਿਹੜੀ ਕਿਹੜੀ ਜਗ੍ਹਾ ਦੇ ਵਿੱਚ ਜਿਹੜਾ ਆਪਰੇਸ਼ਨ ਚੱਲ ਰਿਹਾ ਸਰ?
ਇਹ ਕਾਜ਼ੀ ਮੰਡੀ ਦੇ ਡਿਫਰੈਂਟ ਪਾਰਟਸ ਨੇ ਜੀ, ਜਿੱਥੇ ਕੰਪਲੀਟ ਕਾਜ਼ੀ ਮੰਡੀ ਦੇ ਵਿੱਚ ਹੀ ਚੱਲ ਰਿਹਾ ਹੈਗਾ।
ਚਾਰ ਸੈਗਮੈਂਟ?
ਹਾਂ, ਚਾਰ ਸੈਗਮੈਂਟ ਬਣਾਏ ਹੋਏ, ਉਹਨਾਂ ਦੇ ਵਿੱਚ ਚੱਲ ਰਿਹਾ ਹੈ।
ਕੋਈ ਇਤਰਾਜ਼ਯੋਗ ਸਮਾਨ ਤਾਂ ਨਹੀਂ ਮਿਲਿਆ ਚੈਕਿੰਗ?
ਉਹ ਹੁਣ ਕੰਪਲੀਟ ਹੋਣ ਤੇ ਪਤਾ ਲੱਗੇਗਾ।
ਜਿਨ੍ਹਾਂ ਦੇ ਉੱਤੇ ਐਨਡੀਪੀਐਸ ਦੇ ਪਰਚੇ, ਉਹਨਾਂ ਦੀ ਚੈਕਿੰਗ ਕੀਤੀ ਘਰ ਦੀ ਜਾਂ ਆਮ?
ਜਿਹੜੇ ਸਾਡੇ ਲਿਸਟਡ ਹੈਗੇ ਆ ਜੀ, ਜਿਹੜੇ ਆਲਰੇਡੀ ਸਾਡੇ ਕੋਲ ਲਿਸਟ ਹੈਗੀ, ਉਹਨਾਂ ਦੇ ਉੱਤੇ।
ਹੁਣ ਤੱਕ ਕਿੰਨੀ ਫੋਰਸ ਲਗਾਈ ਗਈ ਹੈ ਟੋਟਲ? ਅੱਜ ਕਾਜੀ ਮੰਡੀ ਸਾਹਿਬ ਚਾਰੋਂ ਪਾਸੇ ਛਾਉਣੀ ਬਣਾ ਦਿੱਤਾ ਗਿਆ।
ਇਹ ਕੁੱਲ ਮਿਲਾ ਕੇ ਸਾਡੇ 80 ਦੇ ਕਰੀਬ ਜਵਾਨ ਲੱਗੇ ਹੋਏ ਆ ਜੀ ਤੇ special surprise cordon and search operation ਕੀਤਾ ਸੀ, ਜਿਹੜਾ ਕਿ ਚਾਰ ਜਗ੍ਹਾ ਦੇ ਉੱਤੇ ਚੱਲ ਰਿਹਾ ਹੈਗਾ ਇਸ ਵੇਲੇ। ਇਹਦੇ ਵਿੱਚੋਂ ਇੱਕ ਸਾਈਟ ਇਹ ਸੀਗੀ ਜਿੱਥੇ ਅਸੀਂ ਆਪ ਕਰ ਰਹੇ ਹੈਗੇ, ਬਾਕੀ ਜਗ੍ਹਾ ਦੇ ਉੱਤੇ ਵੀ ਆਫੀਸਰ ਲੱਗੇ ਹੋਏ ਨੇ ਔਰ ਚੱਲ ਰਿਹਾ ਹਾਲੇ ਆਪਰੇਸ਼ਨ, ਮਤਲਬ
ਕਿਹੜੀ ਕਿਹੜੀ ਜਗ੍ਹਾ ਦੇ ਵਿੱਚ ਜਿਹੜਾ ਆਪਰੇਸ਼ਨ ਚੱਲ ਰਿਹਾ ਸਰ?
ਇਹ ਕਾਜ਼ੀ ਮੰਡੀ ਦੇ ਡਿਫਰੈਂਟ ਪਾਰਟਸ ਨੇ ਜੀ, ਜਿੱਥੇ ਕੰਪਲੀਟ ਕਾਜ਼ੀ ਮੰਡੀ ਦੇ ਵਿੱਚ ਹੀ ਚੱਲ ਰਿਹਾ ਹੈਗਾ।
ਚਾਰ ਸੈਗਮੈਂਟ?
ਹਾਂ।
ਚਾਰ ਸੈਗਮੈਂਟ ਬਣਾਏ ਹੋਏ, ਉਹਨਾਂ ਦੇ ਵਿੱਚ ਚੱਲ ਰਿਹਾ ਹੈ।
ਕੋਈ ਇਤਰਾਜ਼ਯੋਗ ਸਮਾਨ ਤਾਂ ਨਹੀਂ ਮਿਲਿਆ ਚੈਕਿੰਗ?
ਉਹ ਹੁਣ ਕੰਪਲੀਟ ਹੋਣ ਤੇ ਪਤਾ ਲੱਗੇਗਾ।
ਜਿਨ੍ਹਾਂ ਦੇ ਉੱਤੇ ਐਨਡੀਪੀਐਸ ਦੇ ਪਰਚੇ, ਉਹਨਾਂ ਦੀ ਚੈਕਿੰਗ ਕੀਤੀ ਘਰ ਦੀ ਜਾਂ ਆਮ?
ਜਿਹੜੇ ਸਾਡੇ ਲਿਸਟਡ ਹੈਗੇ ਆ ਜੀ, ਜਿਹੜੇ ਆਲਰੇਡੀ ਸਾਡੇ ਕੋਲ ਲਿਸਟ ਹੈਗੀ, ਉਹਨਾਂ ਦੇ ਉੱਤੇ।
ਹੁਣ ਤੱਕ ਕਿੰਨੀ ਫੋਰਸ ਲਗਾਈ ਗਈ ਹੈ ਟੋਟਲ ਅੱਜ ਕਾਜੀ ਮੰਡੀ ਸਾਹਿਬ ਚਾਰੋਂ ਪਾਸੇ ਛਾਉਣੀ ਬਣਾ ਦਿੱਤਾ ਗਿਆ?
ਇਹ ਕੁੱਲ ਮਿਲਾ ਕੇ ਸਾਡੇ 80 ਦੇ ਕਰੀਬ ਜਵਾਨ ਲੱਗੇ ਹੋਏ ਆ ਜੀ ਤੇ 12 ਆਫੀਸਰ ਲੱਗੇ ਹੋਏ ਆ।
ਸਿਰਫ ਕਾਜੀ ਮੰਡੀ ਦੇ ਵਿੱਚ ਸਰ?
ਹਾਂਜੀ, ਅੱਜ ਕਾਜੀ ਮੰਡੀ।
ਸਰ, ਕਿੰਨੇ ਕੋਈ ਫੜਿਆ ਗਿਆ ਵਾ ਮੌਕੇ ਤੋਂ?
ਇਹ ਹੁਣ ਕੰਪਲੀਟ ਹੋਣ ਤੇ ਪਤਾ ਲੱਗੇਗਾ, ਹਾਲੇ ਤਾਂ ਚੱਲ ਰਿਹਾ, it's in process.